ਬੀਤੀ ਦੇਰ ਰਾਤ ਲੁਧਿਆਣਾ ਦੇ ਬਾਲ ਸਿੰਘ ਨਗਰ ਦੇ ਵਿੱਚ ਘਰ ਦੇ ਬਾਹਰ ਖੜੀ ਐਕਟਿਵਾ ਨੂੰ ਕਿਸੇ ਅਣਪਛਾਤੇ ਨੇ ਜਲਨਸ਼ੀਲ ਪਦਾਰਥ ਛਿੜਕ ਕੇ ਅੱਗ ਲਗਾ ਦਿੱਤੀ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸੇ ਨੇ ਜਾਣਬੁੱਝ ਕੇ ਪਦਾਰਥ ਛਿੜਕ ਕੇ ਐਕਟਿਵਾ ਨੂੰ ਅੱਗ ਲਗਾਈ ਹੈ, ਜਿਸ ਦੀ ਚਪੇਟ ਦੇ ਵਿੱਚ ਐਕਟਿਵਾ ਦੇ ਕੋਲ ਲੱਗਾ ਬਿਜਲੀ ਦਾ ਮੀਟਰ ਵੀ ਆ ਗਿਆ। ਪਰ ਗਨੀਮਤ ਇਹ ਰਹੀ ਕਿ ਅੱਗ ਇੰਨੀ ਭਿਆਨਕ ਹੋਣ ਦੇ ਬਾਵਜੂਦ ਵੀ ਤੇਲ ਦੀ ਟੈਂਕੀ ਦੇ ਵਿੱਚ ਬਲਾਸਟ ਨਹੀਂ ਹੋਇਆ। ਅਤੇ ਇਸ ਮੌਕੇ ਇਲਾਕਾ ਨਿਵਾਸੀਆਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਪੁੱਤਰ ਵੀ ਹੈ ਨਹੀਂ, ਮੇਰੇ ਪੋ- ਪੋਤਰਾ ਵੀ ਹੈ ਨਹੀਂ।
ਤੁਹਾਡਾ ਨਾਂ ਕੀ ਹੈ?
ਤੁਹਾਡਾ ਨਾਂ ਕੀ ਹੈ?
ਸੁਦਰਸ਼ਨ।
ਕੀ ਹੋਇਆ ਕੀ ਸੀਗਾ ਜੀ ਰਾਤ ਨੂੰ?
ਇਹਦਾ ਪਤਾ ਨਹੀਂ, ਅਸੀਂ ਤਾਂ ਸਕੂਟਰ ਖੜਾ ਕਰਕੇ ਰਾਤ ਸੌਂ ਗਏ ਹਾਂ।
ਅੱਛਾ ਜੀ।
ਸੁੱਤੇ ਉੱਠੇ ਹਾਂ ਤੇ ਸਵੇਰੇ ਰਾਤੀ ਅ, ਢਾਈ ਵਜੇ ਇਹ ਨਾਲ ਇਹਨਾਂ ਨੇ ਆਵਾਜ਼ ਮਾਰੀ, ਅੱਗ ਲੱਗੀ, ਇਹਦੇ ਭਬਾਕੇ ਵੱਜੇ, ਉੱਤੇ ਦੇਖਿਆ।
ਅੱਛਾ ਜੀ। ਅੱਛਾ ਜੀ।
ਫਿਰ ਮੈਂ ਤਾਂ ਸੁੱਤੀ ਪਈ, ਮੈਨੂੰ ਪਤਾ ਹੀ ਕੋਈ ਨਹੀਂ, ਮੈਨੂੰ ਸਵੇਰੇ ਪਤਾ ਚੱਲਿਆ ਅੱਗ ਦਾ, ਕਹਿੰਦੇ ਭਬਾਕਾ ਇੱਧਰ ਗਿਆ ਹੈ।
ਕੌਣ ਕੌਣ ਮਾਤਾ ਜੀ ਅੱਗ ਲਾ ਗਿਆ? ਪਤਾ ਲੱਗਿਆ ਕੌਣ ਲਾ ਕੇ ਗਿਆ?
ਹਾਂ, ਇਹ ਨਹੀਂ ਪਤਾ ਲੱਗਾ ਜੀ। ਮੂੰਹ ਤੇ ਕੱਪੜਾ ਕਹਿੰਦੇ ਲਪੇਟਿਆ ਉਹਦੇ 'ਚ।
ਅੱਛਾ ਜੀ। ਅੱਛਾ ਜੀ, ਸੀਸੀਟੀਵੀ ਆਈ ਹੈ ਜੀ?
ਆ ਵੇਖ ਲਓ ਨਾ ਟੀਵੀ 'ਚ ਜੋ ਕੁਝ ਆ ਕੈਮਰੇ 'ਚ ਆਇਆ, ਵੇਖ ਲਓ।
ਅੱਛਾ ਜੀ, ਸੀਸੀਟੀਵੀ ਆਈ ਹੈ?
ਕੋਈ ਸੀਸੀਟੀਵੀ ਆਈ?
ਹਾਂ, ਕੈਮਰੇ 'ਚ ਵੇਖ ਲਓ।
ਅੱਛਾ ਜੀ, ਕਿੰਨੇ ਕਿੰਨੇ ਬੰਦੇ ਤੁਸੀਂ ਦੇਖੀ ਹੈ ਸੀਸੀਟੀਵੀ?
ਇੱਕੋ ਹੀ ਬੰਦਾ ਕਹਿੰਦੇ ਨੇ, ਮੂੰਹ ਤੇ ਕੱਪੜਾ ਵਧਾਇਆ, ਇਸ ਸਾਈਡ ਤੋਂ ਆਇਆ।
ਅੱਛਾ ਜੀ, ਕੋਈ ਅੱਛਾ ਜੀ, ਕੋਈ ਦੁਸ਼ਮਣੀ ਹੋਵੇ ਕਿਸੇ ਨਾਲ, ਕੋਈ ਲੜਾਈ ਝਗੜਾ ਹੋਇਆ ਹੋਵੇ ਪਹਿਲੇ?
ਨਾ, ਸਾਡੀ ਕਿਸੇ ਨਾਲ ਲੜਾਈ ਨਹੀਂ। ਮਹੱਲੇ ਕੋਲੋਂ ਪੁੱਛੋ, ਸਾਰੇ ਮਹੱਲਾ ਕਹਿੰਦਾ ਸਾਰੇ ਤੋਂ ਜ਼ਿਆਦਾ ਸ਼ਰੀਫ ਇਹਨੂੰ ਪੁੱਛੋ।
ਨਹੀਂ, ਹੁਣ ਪੁਲਿਸ ਨੂੰ ਪੁਲਿਸ ਨੂੰ ਪੁਲਿਸ ਆਈ ਸੀਗੀ ਜੀ?
ਹਾਂ, ਇੰਨਾ ਸ਼ਰੀਫ ਲੜਕਾ ਹੈ, ਮੈਂ ਹੈਂ ਕੋਈ ਨਹੀਂ ਅਜੇ ਆਈ, ਰਿਪੋਰਟ ਲਿਖਾ ਕੇ ਆਏ ਹਾਂ, ਅਜੇ ਤੱਕ ਦੇਖਣ ਨਹੀਂ ਆਏ।
ਪੁਲਿਸ ਨੂੰ ਦੱਸਿਆ ਸੀ? ਪੁਲਿਸ ਆਈ ਹੈ ਕੋਈ?
ਬਾਂਸਲ ਨੂੰ ਬੁਲਾਇਆ, ਅਜੇ ਤੱਕ ਉਹ ਨਹੀਂ ਆਇਆ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਜੀ, ਕੀ ਹੋਇਆ ਕੀ ਸੀਗਾ ਜੀ?
ਇੱਥੇ ਦੋ ਤਿੰਨ ਵਾਰੀ ਕਾਂਡ ਹੋ ਚੁੱਕੇ ਆ ਜੀ। ਕਦੀ ਗੱਡੀਆਂ ਦੇ ਸ਼ੀਸ਼ੇ ਟੁੱਟਦੇ ਆ ਅਤੇ ਕਦੀ ਇਹ ਰਾਤ ਨੂੰ ਸਕੂਟਰੀ ਨੂੰ ਕੋਈ ਅੱਗ ਲਗਾ ਗਿਆ ਦੋ ਵਜੇ ਨਾਲ।
ਅੱਛਾ ਜੀ। ਅੱਛਾ ਜੀ।
ਬਹੁਤ ਜ਼ੋਰ ਕੇ ਬਲਾਸਟ ਹੋਇਆ ਇਹ, ਕਾਫੀ ਘਰਾਂ ਦਾ ਨੁਕਸਾਨ ਹੋ ਗਿਆ।
ਜੀ।
ਸਕੂਟਰੀ ਪੂਰੀ ਜਲ ਚੁੱਕੀ ਹੈ।
ਅੱਛਾ ਜੀ, ਇਹ ਸਕੂਟਰੀ ਕਿਹਦੀ ਸੀਗੀ ਜੀ?
ਇਹ ਸਕੂਟਰੀ ਸਾਡੇ ਸਾਹਮਣੇ ਹੀ ਹੈ ਜੀ, ਉਹਨਾਂ ਦੀ ਹੈ, ਗੁਆਂਢੀ ਹੈ ਸਾਡੇ, ਉਹਨਾਂ ਦੀ ਸਕੂਟਰੀ ਸੀ, ਬਿਲਕੁਲ ਜਲ ਕੇ ਸੁਆਹ ਹੋ ਚੁੱਕੀ ਹੈ।
ਅੱਛਾ ਜੀ। ਇਹ ਕਿੰਨੇ ਬੰਦਿਆਂ ਨੇ ਅੱਗ ਲਾਤੀ ਜੀ ਇਹਨੂੰ?
ਇਹ ਕੈਮਰੇ 'ਚ ਦੇਖਿਆ ਗਿਆ ਜੀ, ਦੋ ਬੰਦੇ ਮੋਟਰਸਾਈਕਲ 'ਤੇ ਆਏ ਸੀ, ਲੇਕਿਨ ਸ਼ਕਲ ਸ਼ੁਕਲ ਤਾਂ ਉਹਨਾਂ ਦੀ ਦਿਖੀ ਨਹੀਂ ਹੈ।
ਅੱਛਾ ਜੀ।
ਇੱਕ ਬੰਦਾ ਆਇਆ, ਉਸਨੇ ਕੁਛ ਸਕੂਟਰੀ 'ਤੇ ਛਿੜਕਿਆ ਛੁੜਕਿਆ ਹੈ ਅਤੇ ਤੀਲ ਦੂਰ ਤੋਂ ਬਾਲ ਕੇ ਸਿੱਟ ਦਿੱਤੀ।
ਅੱਛਾ ਜੀ। ਕਹਿੰਦੇ ਪਹਿਲੀ ਤੀਲੀ ਬਾਲੀ, ਉਹਦੇ ਨਾਲ ਅੱਗ ਨਹੀਂ ਲੱਗੀ ਜੀ, ਤੇ ਦੂਜੀ ਤੀਲੀ ਬਾਲੀ।
ਹਾਂਜੀ ਹਾਂਜੀ। ਦੂਜੀ ਤੀਲੀ ਬਾਲ ਕੇ ਫਿਰ ਉਹਨਾਂ ਨੇ ਸਿੱਟ ਕੇ ਅੱਗ ਲਗਾ ਦਿੱਤੀ ਹੈ।
ਇਹ ਕਿਉਂ, ਕੀ ਲੱਗਦਾ ਕੀ ਕਾਰਨ ਹੈ ਇੱਦਾਂ ਕਰਨਾ? ਕਿਉਂਕਿ ਹੋਰ ਵੀ ਕਈ ਮੋਟਰਸਾਈਕਲ ਗੱਡੀਆਂ ਵੀ ਬਾਹਰ ਖੜਦੀਆਂ ਲੋਕਾਂ ਦੀਆਂ।
ਪਤਾ ਨਹੀਂ, ਕੋਈ ਇੱਦਾਂ ਦੀ ਦੁਸ਼ਮਣੀ ਨਹੀਂ ਹੈ, ਕੋਈ ਕਿਸੇ ਨਾਲ ਨਹੀਂ ਹੈ, ਮਿਲਣਸਾਰ ਪਰਿਵਾਰ ਹੈ। ਸਾਨੂੰ ਇੱਥੇ ਰਹਿੰਦਿਆਂ ਨੂੰ ਤੀਹ ਬੱਤੀ ਸਾਲ ਹੋ ਗਏ ਹੈ, ਕੋਈ ਇੱਦਾਂ ਦੀ ਇਹਨਾਂ ਦੇ ਪਰਿਵਾਰ ਨਾਲ ਕੋਈ ਇੱਦਾਂ ਦੀ ਹੈ ਨਹੀਂ।
ਪਹਿਲਾਂ ਕਦੀ ਇੱਦਾਂ ਹੋਇਆ ਕਿ ਕਦੀ ਪਹਿਲਾਂ ਵੀ ਗ- ਕਿਸੇ ਚੀਜ਼ ਨੂੰ ਅੱਗ ਲਾਈ ਹੋਵੇ ਰਾਤ ਨੂੰ ਕਿਸੇ ਨੇ?
ਨਹੀਂ, ਅੱਗ ਨਹੀਂ ਲਾਈ, ਆਪਣੇ ਗੱਡੀਆਂ ਦੇ ਸ਼ੀਸ਼ੇ ਦੋਵਾਂ ਦੇ ਤੋੜੇ ਗਏ ਆ।
ਅੱਛਾ ਜੀ।
ਦੋ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਕੀਤਾ ਗਿਆ।
ਅੱਛਾ ਜੀ, ਪੁਲਿਸ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਜੀ? ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਪੁਲਿਸ ਦੇ ਕੋਲ ਗਏ ਸੀ ਜੀ, ਹੁਣ ਪੁਲਿਸ ਹਾਲੇ ਤਾਈਂ ਤਾਂ ਮੇਰਾ ਖਿਆਲ ਆਈ ਨਹੀਂ ਹੈ।
ਅੱਛਾ ਜੀ।
ਬਾਕੀ ਗਏ ਸੀ, ਰਿਪੋਰਟ ਲਿਖਾ ਦਿੱਤੀ ਹੈ।
ਠੀਕ ਹੈ ਜੀ, ਠੀਕ।
ਹਾਂਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।